ਕਦਰ ਵਾਈਰੂ ਚੀਕਾ ਖਲਸ ਹੋਏ ਮੁੱਖੀ ਭਤੀ ਮੈਂ ਮਾਫੀ ਚਾਹਣਾ ਹੈ ਤੁਹਾਡੇ ਕੋਲੇ ਥੋੜਾ ਦੇਰ ਹੋਰ ਤੇ ਅੱਜ ਪੰਜਾਬ ਬਚਾਓ ਯਾਤਰਾ ਕਰਨੀ ਸੀ ਤੇ ਹਜ਼ਾਰਾਂ ਦੀ ਜਿੰਮਤੀ ਤੁਨਕਾ ਕੇ ਜਲ ਇਸ ਲੇਟ ਹੁੰਦੇ ਹੁੰਦੇ ਉਥੇ ਲੋਕਾਂ ਦਾ ਇੰਨਾ ਘਰਾਂ ਮਿਲ ਰਿਆ ਸੀ ਕਿ ਲੇਟ ਹੋ ਕੇ ਤੁਹਾਡੇ ਕੋਲ ਪਹੁੰਚੇ ਅੱਜ ਜੋ ਹਾਲਾਤ ਸੂਬੇ ਦੇ ਹੈ ਤੁਸੀਂ ਜਾਣਦੇ ਹੋ ਚਾਰ ਪਾਰਟੀਆਂ ਮੈਦਾਨ 'ਚ ਦਿੱਲੀ ਵਾਲੀਆਂ ਪਾਰਟੀਆਂ ਇੱਕ ਥੋੜੀ ਆਪਣੀ 103 ਸਾਲ ਪੁਰਾਣੀ ਪਾਰਟੀ ਪੰਜਾਬੀਆਂ ਦੀ ਆਵਾਜ਼ ਖਾਲਸਾ ਪੰਥ ਦੀ ਆਵਾਜ਼ ਜਿਸ ਨੇ ਹ ਲੜਾਈ ਤੋਂ ਵੀ ਲੜੀ ਸ਼੍ਰੋਮਣੀ ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਇੱਕ ਸੋਚ ਹੈ ਇੱਕ ਜਥੇਬੰਦੀ ਹੈ ਜਿਹਨੂੰ 133 ਸਾਲ ਪਹਿਲੇ ਬਣਾਇਆ ਗਿਆ ਸੀ ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬੇਅਦਬੀ ਕਰਦੇ ਸੀ ਆਪਣੀ ਕੌਮ ਇਕੱਠੀ ਹੋਈ ਆਪਣੇ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਮਨਤਾ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਿਹੜੀ ਦੇਖਰੇਖ ਕਰੂਗੀ ਗੁਰੂ ਘਰਾਂ ਦੀ ਮਰਿਆਦਾ ਰੱਖਾਊਗੀ ਗੁਰੂ ਘਰਾਂ ਦੀ ਸੇਵਾ ਕਰੂਗੀ ਗੁਰੂ ਘਰਾਂ ਦੀ ਜਦੋਂ ਆਪਣੀ ਉਹ ਤੋਂ ਟੀਮ ਇਕੱਠੀ ਹੋਈ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮਨਤਾ ਤੋਂ ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਪਾਰਟੀ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ ਆਪਣੀ ਕੌਮ ਦੀ ਲੜਾਈ ਲੜ ਸਕੇ ਤੋਂ ਉਹਨਾਂ ਨੇ 1 ਮਹੀਨੇ ਬਾਅਦ ਸ਼ਰੋਮਣੀ ਅਕਾਲੀ ਦਲ ਬਣਾਇਆ ਸ਼ਰੋਮਣੀ ਅਕਾਲੀ ਦਲ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਜਾਇਦਾਦ ਹੈ ਛੋਟੀ ਫੌਜ ਹੈ ਅਸੀਂ ਰਹਿਣਾ ਜਿਉਣਾ ਮਰਨਾ ਪੰਜਾਬ ਵਾਸਤੇ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਭਾਵੇਂ ਕਾਂਗਰਸ ਹੈ ਭਾਵੇਂ ਬੀਜੇਪੀ ਹੈ ਪਾਵੇਂ ਆਮ ਆਦਮੀ ਪਾਰਟੀ ਹੈ ਉਹਨਾਂ ਨੂੰ ਹੁਕਮ ਦਿੱਲੀੋਂ ਆਉਂਦੇ ਨੇ ਜੋ ਦਿੱਲੀ ਵਾਲੀ ਸਰਕਾਰਾਂ ਚਾਹੁੰਦੀ ਹੈ ਦਿੱਲੀ ਵਾਲੀਆਂ ਉਹਨਾਂ ਦੇ ਲੀਡਰ ਚਾਹੁੰਦੇ ਆ ਉਹੀ ਹੁੰਦਾ ਹੈ ਪੰਜਾਬ 'ਚ ਕੋਈ ਲੜਾਈ ਹੋਏ ਕਿਸਾਨੀ 'ਚ ਵੀ ਲੜਾਈ ਹੋਏ ਉਹਨਾਂ ਨੂੰ ਕੋਈ ਫਤਨ ਨਹੀਂ ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ ਪੰਜਾਬ ਪਾਵੇ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ ਹੁਣ ਮੈਂ ਜਿਹੜੀਆਂ ਤਿੰਨ ਪਾਰਟੀਆਂ ਜੇ ਤੁਸੀਂ ਇਹਨਾਂ ਦਾ ਕੁਛੋਕੜ ਦੇਖ ਰਹੇ ਹੋ ਨੈਸ਼ਨਲ ਪਾਰਟੀਆਂ ਦਾ ਤੇ ਮੈਂ ਸਾਰੇ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ ਪੰਜਾਬੀ ਬੈਠੇ ਆ ਪਹਿਲੀ ਜੂਨ ਨੂੰ ਉਟਾ ਹੈ ਪਹਿਲੀ ਜੂਨ ਸਾਇਦ ਤੁਸੀਂ ਭੁੱਲ ਗਏ ਹੋਗੇ 40 ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਦੇ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਦਾ ਆਦੇਸ਼ ਦਿੱਤਾ ਸੀ ਤੇ ਟੈਕ ਭੇਜੇ ਸੀ ਪਹਿਲੀ ਜੂਨ 40 ਸਾਲ ਪਹਿਲੇ 40 ਸਾਲ ਪਹਿਲੇ ਚ다ਸੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ ਹਲੇ ਤੱਕ ਇਨਸਾਫ ਨਹੀਂ ਮਿਲਿਆ ਲੋਕਾਂ ਨੂੰ ਅੰਦਰ ਨਹੀਂ ਕੀਤਾ ਹਲੇ ਤੱਕ ਕੀ ਆਪਾ ਭੁੱਲ ਸਕਦੇ ਆ ਕਾਂਗਰਸ ਪਾਰਟੀ ਨੂੰ ਜੇ ਆਪਾ ਭੁੱਲ ਜਾਨੇ ਆ ਇਹਦਾ ਮਤਲਬ ਆਪਣੇ ਖੂਨ ਖੂਨ ਨਹੀਂ ਰਿਹਾ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਦੇਖੋ ਤੁਸੀਂ ਸ਼ਰੋਨੀ ਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ ਪਿਛਲੇ 7-8 ਸਾਲ 10 ਸਾਲ ਅਜ ਕਮਜ਼ੋਰ ਕਰ ਰਿਹਾ ਹੈ ਉਨੇ ਓਲ ਸ਼ਕਤੀਆਂ ਨੇ ਦੇਖਿਆ ਕਿ ਖਾਲਸਾਪਨ ਤੇ ਪੰਜਾਬੀਆਂ ਦੀ ਤਾਕਤ ਅਕਾਲੀ ਦਲ ਹੈ ਜੇ ਅਕਾਲੀ ਦਲ ਕਮਜ਼ੋਰ ਕਰਦੀਏ ਤੇ ਪੰਜਾਬੀਆਂ ਦੇ ਖਾਲਸਾਪਨ ਦੀ ਤਾਕਤ ਕਮਜ਼ੋਰ ਹੋ ਜੂਗੀ ਉਹਨਾਂ ਨੇ ਮਹਿੰਮ ਸ਼ੁਰੂ ਕਰ ਦਿੱਤੀ ਝੂਠਾ ਪ੍ਰਚਾਰ ਕਿ ਕਾਲੀ ਦਲ ਅਕਾਲੀ ਦਲ ਨੇ ਬਿਆਦਵੀ ਕਰਾਈ ਅਕਾਲੀ ਦਲ ਨੇ ਇਹ ਕੀਤਾ ਅਕਾਲੀ ਦਲ ਜੋ ਗੁਰੂ ਕ੍ਰਾਂਤੀ ਸੇਵਾ ਕਰਨ ਵਾਲੀ ਪਾਰਟੀ ਹੈ ਕੋਈ ਬਿਆਦਵੀ ਕਰ ਸਕਦਾ ਨਹੀਂ ਕਿੰਨੇ ਮੈਂਬਰ ਐ ਅਮਰਤਾਹੀ ਸੀ ਮੇਟਾ ਪ੍ਰਧਾਨ ਨੰਬਰ ਤਾਨੀ ਸਾਹਿਬੀ ਲਿਟਰ ਨੰਬਰ ਤਾਨੀ ਕੀ ਉਸ ਬੇਜ਼ ਵੀ ਕਰ ਸਕਦੇ ਆ ਜਾਣ ਕੇ ਪ੍ਰਚਾਰ ਕਿੰਨਾ ਨੇ ਕੀਤਾ ਉਹ ਦਾਤਤਾ ਨੇ ਏਜੰਸੀਆਂ ਦੇ ਬੰਦਿਆਂ ਨੇ ਜਿਹਦਾ ਨਿਸ਼ਾਨਾ ਥਾਲੀ ਕਰਨ ਕਮਜ਼ੋਰ ਕਰਨਾ ਸੀ ਉਹ ਬੰਦੇ ਕਿੱਥੇ ਆ ਗਏ ਉਹ ਦਾਦੂਪਾਲ ਸਾਹਿਬ ਜਿਹੜੇ ਉੱਥੇ ਪੋਚਾ ਰਹਿੰਦੇ ਸੀ ਕਿੱਥੇ ਅੱਜ ਮੰਡ ਸਾਹਿਬ ਕਿੱਥੇ ਐ ਅੱਜ ਜੀਜੇਪੀ ਦੀ ਝੋਲੀ 'ਚ ਬੈਠੇ ਪੀਂਦੇ ਪਿਛਲੇ ਬੈਠੇ ਤੇ ਅੱਜ 10 ਸਾਲ ਸਰ ਹੋ ਗਏ ਕਿਉਂਕਿ ਖਾਲੀ ਦੰਦ ਲੀਏ ਤੇ ਕਲਾ ਇਹਨੇ ਕੋਈ ਐਕਚੁਅਲ ਨਹੀਂ ਤਾਂ ਦੁਨੀਆ ਦੋ ਸਰਕਾਰਾਂ ਆਪਣੀਆਂ ਉਹਨਾਂ ਨੇ ਤਾਂ ਮਤਲਬ ਕਰਨਾ ਸੀ ਆਪਾਂ ਇਹਨਾਂ ਦੀ ਗੱਲਾਂ ਚਾਗੇ ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ ਉਹ ਹੁਣ ਕੀ ਹੋ ਗਿਆ ਕਿ ਤੁਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ ਸੀ ਕਿਸਾਨੀ ਦੇ ਨਾਲ ਖੜ ਗਏ ਬੀਜੇਪੀ ਨੂੰ ਛੱਡਤਾ ਆਪਣੀ ਪਾਰਟੀ ਕਮਜ਼ੋਰ ਕਰਤੀ ਤੇ ਅੱਜ ਬੀਜੇਪੀ ਤਸਕੀ ਦਿੱਤਾ ਛੁੱਟੇ ਨਾ ਤਾਂ ਤਾਂ ਹਜ਼ੂਰ ਸਾਹਿਬ ਜਿਹੜਾ ਆਪਣਾ ਫੜਾ ਪਾਵਨ ਤਰਤ ਸੋਦੀ ਕਮੇਟੀ ਜਿਹੜੀ ਉਹ ਚਲਾਉਂਦੀ ਹੈ ਇੱਕ ਐਫ ਪੀ ਬਲਾਈ ਗੈਨਸੀ ਕੋਈ 60 ਸਾਲ ਪਹਿਲੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ ਸਿੰਘ ਸਭਾਉਂ ਦੇ ਮੈਂਬਰ ਸੀ ਉਤੋਂ ਉੱਥੋਂ ਦੇ ਗੁਰਪ੍ਰਾਂਦੇ ਮੈਂਬਰ ਸੀ ਉਹਨਾਂ ਸਾਰਾ ਇੱਕ ਬਦਲ ਕੇ 12 ਮੰਦੇ ਨੋਮਿਨੇਟ ਕਰਤੇ ਆਰਐਸਐਸ ਨੇ ਹੁਣ ਅਜੇ ਤੱਕ ਫਰੂਖ ਸਾਬ ਦੀ ਕਮੇਟੀ ਤੇ ਕਾਬਜ਼ ਆਰਐਸਐਸ ਹੈ ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ ਤੇ ਪਹਿਲਾ ਵੱਡਾ ਹਮਲਾ ਕੀਤਾ ਜਿਹੜੋ ਗ੍ਰੇਸ ਨਹੀਂ ਕਰ ਸਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ ਹਰਿਆਣੇ ਦੀ ਲਗ ਬਣਾਦੀ ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ ਸਾਰੇ ਆਰਐਸਐਸ ਦੇ ਬੰਦੇ ਉਹਨੇ ਆਪਣੇ ਨਾਮਿਨੇਟ ਕਰਤੇ ਆ ਦਾਦੂ ਵਾਲਾ ਗੱਲ ਉੱਥੇ ਪ੍ਰਧਾਨਾਂ ਤੇ ਉਹਨ ਕੀ ਜਾਗੋ ਮਿਟੇ ਦੁੱਤੀ ਥੋੜੀ ਉੱਤਰੀ ਕਪੀ ਹੈ ਆ ਆਮ ਆਦਮੀ ਪਾਰਟੀ ਕਹਿੰਦੀ ਸੀ ਕਰਦੇ ਕੀ ਸੀ ਆ ਮੁੱਖ ਮੰਤਰੀ ਕਹਿੰਦੇ ਲਾਇਕ ਹੈ ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣਿਆ ਕਹਿੰਦੇ ਕੀ ਸੀ ਤੇ ਕਰ ਕੀ ਦਿੱਤਾ ਨਾਂ ਕਹਿੰਦਾ ਆਮ ਆਦਮੀ ਪਾਰਟੀ ਇਹਨਾਂ ਸਾਰਿਆਂ ਦੇ ਐਮ ਐਲ اے ਦੇ ਪਿਛੋਕੜ ਦੇਖਿਆ ਕੈਰੈਕਟਰ ਦੇਖਿਆ ਐਜੇ ਲੋਕ ਹੈ ਜਿਹੜਾ ਤੁਸੀਂ ਸਟੇਜ ਤੇ ਆਪਣੇ ਘਰੇ ਵੀ ਬੁਲਾ ਸਕਦੇ ਲੋਕਾਂ ਨੇ ਕੀ ਕਿਤਾ ਮਿਲਣ ਤਾਂ ਦੇਖੀ ਨਹੀਂ ਤੁਸੀਂ ਤੁਸੀਂ ਕੱਲਾ ਝਾੜੂ ਦੇਖਿਆ ਤੁਸੀਂ ਕੱਲਾ ਕੰਦਾ ਦੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿੱਤਾ ਸਾਰੇ ਪੰਜਾਬੀ ਲੱਗੇ ਵਾ ਪੰਜਾਬੀ ਨੂੰ ਪੁੱਛਣਾ ਅੱਛਾ ਹੈ ਕਿ ਆਪਕ ਤੇ ਜਬ ਬੇਕਿਉ ਕਰਦੇ ਰਹਿੰਦੇ ਆਂ ਆਪ ਗੁਜਰਾਤ ਚਲੇ ਜਾਓ ਪਿਛਲੇ 30 ਸਾਲ ਤੋਂ ਮੋਦੀ ਸਾਹਿਬ ਨੂੰ ਵੋਟਾਂ ਪਾਈ ਜਾਂਦੇ ਆਂ ਤਜਰਬੇ ਨਹੀਂ ਕਰਦੇ ਆਪ ਝੰਮੋਲੇ ਕਿ ਉਥੇ ਝੂਠ ਬੋਲਣਗੇ ਸੀ ਉਹਨਾਂ ਨੂੰ ਪਤਾ ਹੈ ਕਿ ਜੋ ਕਰਨ ਵਾਲਾ ਜਿਹਨੇ ਲੜਾਈ ਇਹ ਛੱਡ ਦੇਈ ਕਰਨਾ ਮੁੱਦੀ ਇਹ ਸਭ ਲੋੜ ਹੀ ਨਹੀਂ ਐ ਕਿ ਤੁਹਾਨੂੰ ਪਤਾ ਹੈ ਕਿ ਥੋੜਾ ਦੇਖ ਲੈ ਕੰਮ ਕਰ ਨਾਲ ਥੋੜੀ ਲੜਾਈ ਲੜਵਾ ਥੋੜੀ ਵੋਜ ਕਾਲੀ ਕਰ ਲੈ ਨਹੀਂ ਇਹਨੂੰ ਐ ਕਿ ਛੱਡੋ ਆਪਾਂ ਤੇ ਜੰਮੇ ਕਰ ਲੋ ਕੈਪਟਨ ਅਗਰ ਸਿੰਘ ਨਹੀਂ ਗੁਰੂ ਕਾਬੂ ਛੁੱਟੀ ਸੌਂਗਾ ਵੀ ਸਾਰੇ ਬੋਲੋ ਰੁਪਾ ਕੇ ਤੁੰ ਝਾੜੂ ਵਾਲਾ ਆ ਗਿਆ ਕਿ ਪੰਜ ਸਾਲ ਇਹਨੂੰ ਕਹਿੰਦੇ 10 ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ ਜਿਹੜਾ 50 ਸਾਲਾਂ ਉੱਧਰ 60 ਸਾਲ ਦਾ ਹੋਗੇ ਹੋ ਜੂਗਾ ਜੇ ਹੋ ਮੈਨੂੰ ਲੱਗਦਾ ਹੋਰ ਵੀ ਕੋਈ ਆ ਜੂਗਾ ਉਹ ਵੀ ਦੇ ਦੋਗੇ ਪੰਜ ਸਾਲ ਕੀ ਗੱਲ ਬੇ ਜੋ ਕੁਛ ਬਣਿਆ ਪੰਜਾਬ ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖ ਲਓ ਪਿਛਲੇ ਪੰਜਾਹਾਂ ਮੰਨਣਾ ਜੋ 50 ਸਾਲ ਦੇਖ ਲਓ 50 ਸਾਲਾਂ ਵਿੱਚ ਤੋਂ 22 ਸਾਲ ਸਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ 10 ਸਾਲ 15 ਸਾਲ ਸਰ ਗਵਰਨਰ ਦੀ ਨਾਸੀ ਜਿਹਦਾ ਸੁਆਦ ਦਾ ਟਾਈਮ ਸੀ ਤੇ 10 ਸਾਲ ਕੈਪਟਨ ਸੀ ਤੇ 3 ਸਾਲ ਆ ਆ ਚੜ੍ਹ ਵਾਲੇ ਐ ਜੋ ਕੁਛ ਲੁਧਿਆਣੇ ਤੋਂ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ ਅੰਮ੍ਰਿਤਸਰ ਚਲੇ ਜਾਓ ਬਠਿੰਡੇ ਚਲੇ ਜਾਓ ਫਿਰੋਜ਼ਪੁਰ ਚਲੇ ਜਾਓ ਜੋ ਕੁਝ ਦੇਖੋਗੇ ਬੜਿਆਂ ਪਤਾ ਕਰਾਲੋ ਕਿਦੋਂ ਬਣਿਆ ਉਹ ਕਈ ਖਾਲੀ ਦਰ ਦੀ ਸਰਕਾਰ ਦੇ ਦੌਰਾਨ ਬਣਿਆ ਬੋਲੇ ਸੋਨਹਿਰ ਭਾਵੇਂ ਸੜਕ ਹੈ ਭਾਵੇਂ ਸੜਕ ਹੈ ਭਾਵੇਂ ਥਰਮਲ ਪਲਾਂਟ ਹੈ ਭਾਵੇਂ ਗਰੀਬ ਨੂੰ ਆਟਾ ਦਾ ਸ਼ਿਕਨ ਪੈਨਸ਼ਨ ਹੈ ਭਾਵੇਂ ਪਾਰੀਆਂ ਨੂੰ ਸੂਣਤਾ ਭਾਵੇਂ ਟੂਲ ਦੇ ਕਨੈਕਸ਼ਨ ਹੈ ਭਾਵੇਂ ਮੰਡੀਆਂ ਹੈ ਮੈਨੂੰ ਗਿਆਨ ਤੁਰਨਾ ਜਈਏ ਉਹ ਕਿ ਆਮ ਸ਼ਹਿਰ ਹੈ ਪਤਾ ਕਰਾ ਲੋ ਕਿੰਨਾ ਪੈਸਾ ਇਹਨਾਂ ਨੇ ਮੈਂ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛਲੇ 10 ਸਾਲਾਂ ਚ ਹੋਈ ਹੈ ਕਲੇਟ ਲੋ ਸਾਹਿਬ ਨੇ ਹਕਤਿਮਾ ਦੇ ਘਰ ਕਰਦਾ ਹੈ ਮੈਂ ਤੁਹਾਨੂੰ ਰਹਾ 4-500 ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ ਉਹ ਇੰਨਾ ਉਹਨਾਂ ਦੇ ਹਕਕੇ ਦੀ ਤੁਰ ਨਹੀਂ ਸਕਦੇ ਸੀ ਅਸੀਂ ਸੀਮੇ ਚ ਪਾ ਕੇ ਆ ਕੀਤਾ ਲੁਧਿਆਣਾ ਵਿੱਚ ਭਾਵੇਂ ਸੜਕਾਂ ਜਿੰਨੀਆਂ ਜਿੰਨੇ ਫੜਾਏ ਹੋਰ ਹੈ ਜਿੰਨੇ ਸੈਂਟਰ ਰੋਡਾਂ ਸਾਰੰਸ਼ਿਤ ਆਕਾਲੀ ਦਲ ਦੀ ਸਰਕਾਰ ਦਾ ਹੈ ਫਿਰ ਆਪਾਂ ਜੇ ਮਤਲਬ ਆਈ ਬੀਕਤੀ ਕਰਨਾ ਜੇ ਹੁਣ ਨਾ ਪੱਜਾ ਗਏ ਜੇ ਆ ਵੀ ਜੇ ਹੁਣ ਨਾ ਜਾਗੇ ਬਹੁਤ ਲੇਟ ਹੋ ਜੂਗਾ ਬਚਾਲੋ ਪੰਜਾਬ ਬਚਾਲੋ ਪੰਜਾਬ ਨੂੰ ਜਿਵੇਂ ਆਇਨਾ ਨੇ ਨੈਸ਼ਨਲ ਪਾਰਟੀ ਆ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਨ ਵੀ ਨਹੀਂ ਦਿੱਤਾ ਨਾ ਉੱਥੇ ਬਾਰਡਰ ਲਾ ਕੇ ਉੱਥੇ ਬੰਬ ਫਿੱਟੇ ਸੀਲ ਕਰਤਾ ਪੰਜਾਬ ਤੁਸੀਂ ਵੀ ਪਹਿਲੀ ਜੂਨ ਨੂੰ ਆਪਣੇ ਪੰਜਾਬ ਤੇ ਬਾਰਡਰ ਬੰਦ ਕਰਦੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਅਸੀਂ ਕੋਰ ਨਹੀਂ ਪਾਣੀ ਪਾਣੀ ਆਪਣੇ ਪੰਜਾਬੀਆਂ ਦੀ ਪਾਰਟੀ ਆਪਣੇ ਪੰਜਾਬੀਆਂ ਦੀ ਪਾਰਟੀ ਆਪਣੀ ਕੌਮ ਦੀ ਪਾਰਟੀ ਪੰਥ ਦੀ ਜਥੇਬੰਦੀ ਸ਼ਰੂنگਲੀ ਕਾਲੀ ਦਾ ਅਕਾਲੀ ਗੱਲ ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਵਾਲੀ ਸੋਚ ਹੈ ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚਾਹੁੰਦੇ ਹਾਂ ਤੁਸੀਂ ਦੇਖ ਲਓ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ ਹਿੰਦੂ ਭਰਾਤ ਸੋਲਦੇ ਸੀ ਬਾਦਲ ਸਾਹਿਬ ਸਾਡੇ ਆ ਕ੍ਰਿਸ਼ਚਨ ਪਾਰਕ ਨੇ ਸੀ ਪਾਲ ਸਿੰਘ ਸਾਹਿਬ ਜੀ ਐ ਮੁਸਲਮਾਨੋ ਆਖ ਕੇ ਜਿਵੇਂ ਪਾਲ ਸਿੰਘ ਸਾਹਿਬ ਜੀ ਐ ਦੇਖੋ ਕਿਸੇ ਧਰਮ ਦੀ ਐ ਮਿਸਾਲ ਨਹੀਂ ਹੋਣੀ ਆਪਣੇ ਗੁਰੂ ਸਰਪੰਨੇ ਆਪਣਾ ਸੀਸ ਦੁਜੇ ਧਰਮ ਨੂੰ ਚੋਣ ਵਾਸਤੇ ਦਿੱਤਾ ਸੀ ਇਹਨੂੰ ਵੱਡੀ ਵਿਸਾਰਕੀ ਹੈ ਸਾਡੀ ਕਾਲੀਦਾਦੀ ਸੋਚ ਹੈ ਕਿ ਪੰਜਾਬ ਇਕੱਠਾ ਰਹੇ ਪੰਜਾਬ ਭਾਈਚਾਰਕ ਸ਼ਾਂਤ ਰਹੇ ਪੰਜਾਬ ਅਮਨ ਸ਼ਾਂਤੀ ਰਹਿ ਤਾ ਹੀ ਪੰਜਾਬ ਤਰੱਕੀ ਕਰੂਗਾ ਦੂਜੀਆਂ ਪਾਰਟੀਆਂ ਇੱਕ ਤਰ੍ਹਾਂ ਨੂੰ ਦੂਜੇ ਨੂੰ ਜੜਾ ਕੇ ਵੋਟਾਂ ਲੈਣੀਆਂ ਅਸੀਂ ਤਾਂ ਜੋੜ ਕੇ ਅਜੀ ਦਿਲ ਲੋਕਾਂ ਦੇ ਜੋੜਦੇ ਐ ਉਹ ਤੋੜਦੇ ਐ ਐਸਾ ਕੇ ਮੈਂ ਸਾਡੇ ਪਾਰਟੀ ਵਸਿਆ ਜ ਬੜਾ ਖੁਸ਼ੀ ਦਿਨਾ ਸਰਿੰਦਰ ਸਿੰਘ ਜੀ ਮੇਰਾ ਵੀਰ ਹੈ ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਕੇ ਪਹਿਲੀ ਵਾਰ ਪਿਆਰ ਰਣੋ ਕਿ ਆਪੇ ਕਮਰਤਾ ਸਿੰਘ ਹੈ ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅਮਰਦਾਰ ਹੀ ਹੈ ਫੇਕ ਜਿਨੇ ਤੁਸੀਂ ਪਾਰਟੀਆਂ ਦੇ ਦੇਖੋ ਭਾਵੇਂ ਫਿੱਟੂ ਹੈ ਭਾਵੇਂ ਹਿੱਟੂ ਹੈ ਰਾਤ ਨੂੰ ਬੋਧਰ ਖਾਲੀ ਕਰਦੇ ਆ ਤੇ ਝੂਠ ਬੋਲਣ ਦੀ ਪੰਡ ਜਿਨੇ ਮਰਗੇ ਦਾ ਝੂਠ ਪਲਾ ਦੋ ਉਹ ਰਾਜਨੀਤੀ ਕਰਦੇ ਆ ਵੋਟਾਂ ਵੀ ਅਸੀਂ ਰਾਜਨੀਤੀ ਕਰਦੇ ਹਾਂ ਕੱਲ ਦਾ ਦਿਲ ਜਿੱਤਦੇ ਹਾਂ ਬੋਲੇ ਸੋ ਨਿਹਾਲ ਇੱਕ ਬਹੁਤ ਵਧੀਆ ਇਨਸਾਨ ਆ ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਮੈਂ ਘੇਲੋ ਸਾਹਿਬ ਤੇ ਸੂਚੀ ਟੀਮ ਨੂੰ ਕਹਿਣਾ ਸਾਰੇ ਸਾਡੀ ਇੱਕ ਕਾਲੀਦਲ ਸਾਡੀ ਇੱਕ ਹੈ ਅਸੀਂ ਕਾਲੀਦਲ ਇੱਕ ਪਰਿਵਾਰ ਹੈ ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸਮਝਿਆ ਪਤਾ ਨਹੀਂ ਮੈਂ ਇੱਕ ਪਰਿਵਾਰ ਦਾ ਮੈਂਬਰ ਅਸੀਂ ਭਰਾ ਮਮੂਨ ਸਾਰੇ ਜੱਟੇ ਆ ਕੋਈ ਕੰਮ ਹੋਏ ਸੀ ਕਿ ਤੁਸੀਂ ਨਾ ਭਰਾ ਮਮੂਨ ਨਾਲ ਗੱਲ ਕਰਦੇ ਜਿੰਨੇ ਆ ਇੱਕ ਟੀਮ ਕਰਕੇ ਕਰਦੇ ਆ ਆ ਟੀਮ ਹੀ ਆਪਣੀ ਕੌਮ ਦੀ ਟੀਮ ਐ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਤਨਪਤਰੀ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਖਾਲੀਦਰ ਚਾਹਤ ਨੂੰ ਪੂਰਾ ਮਾਣ ਸਤਕਾਰ ਪਿਆਰ ਆਪਣੇ ਘਰ ਰਹੇ ਹੈ ਨਹੀਂ ਬੜੇ ਤੇ ਬੜੇ ਖੁਸ਼ ਹੋਏ ਉਹਨਾਂ ਅਰਦਾਸ ਅੱਜ ਕੌਮ ਦਾ ਪੱਖ ਕਰ ਰਹੇ ਤੇ ਇੱਕ ਹੀ ਲੜਾਈ ਵੀ ਇੱਕ ਪਾਸੇ ਪੰਜਾਬ ਹੈ ਪੰਥ ਹੈ ਤੇ ਦੂਜੇ ਪਾਸੇ ਦਿੱਲੀ ਵਾਲਿਆਂ ਦੇ ਲੁੱਟੇਰੇ ਹੈ ਕੌਮ ਤੇ ਪੰਥ ਨੂੰ ਪੰਜਾਬੀਆਂ ਨੂੰ ਕਹਿੰਦਾ ਕਿੱਥੇ ਹੋ ਜਾਓ ਨਾਲੇ ਬਾਟੀ ਦੀ ਚੌਤੀ ਕਲਾ ਖਰਾਓ ਤੇ ਮਹਾਰਾਜ ਨੂੰ ਇੱਕ ਕੱਦਸਾ ਜੇ ਪੰਜਾਬੀ 92 ਸੀਟਾਂ ਝਾਹੂਲਨ ਦੇ ਸਕਦੇ ਨਾ ਤੁਸੀਂ ਮੂੜ ਬੱਜੇ ਨਾ 13 ਦੀ 13 ਸੀਟਾਂ ਅਕਾਲੀ ਦੇ ਨੂੰ ਕੱਲੇ ਦਤਾ ਦੋਗੇ ਮੈਨੂੰ ਪਤਾ ਹੈ ਬੜਾ ਸਾਰਿਆਂ ਦਾ ਬਹੁਤ ਬਹੁਤ ਤਨਵਾਦ ਕੋਈ ਵੀ ਦਿੱਕਤ ਆਲਸਾ ਵੈਰੀ ਬਦੇ ਢਿੱਲੋ ਸਾਹਿਬ ਬੜੇ ਨੇਕ ਇਨਸਾਨ ਹੈ ਮੈਨੂੰ ਪੁਰੀ ਹੱਥ ਸਾਹਿਬ ਜਾਨਿਆ ਨੇ ਇੱਕ ਰਿਪੋਰਟ ਤੋੜਦਣ